ਘੋੜੀ ਆਹ ਮੈਂ ਉਹਨਾਂ ਵੀਰ ਭਰਾਵਾਂ ਵਾਸਤੇ ਲੈ ਕੇ ਆਇਆ ਜਿਹੜੇ ਮੇਰੇ ਵੀਰ ਭਰਾ ਮੈਨੂੰ ਫੋਨ ਕਰਕੇ ਕਹਿੰਦੇ ਸੀ ਕਿ ਬਾਈ ਜੀ ਆਪਾਂ ਨੂੰ ਗੱਭਣ ਘੋੜੀ ਚਾਹੀਦੀ ਆ, ਵਧੀਆ ਚੰਗੇ ਟੌਪ ਦੇ ਘੋੜੇ ਤੋਂ ਹੋਵੇ ਘੋੜੀ ਗੱਭਣ। ਤੇ ਲਓ ਜੀ ਮਿੱਤਰੋ, ਘੋੜੀ ਬਹੁਤ ਵਧੀਆ ਤੇ ਬਹੁਤ ਚੰਗੇ ਘੋੜੇ ਤੋਂ ਘੋੜੀ ਗੱਭਣ ਹੈ। ਸਾਰੀ ਡਿਟੇਲ ਬਾਰੇ ਗੱਲਬਾਤ ਕਰਾਂਗੇ ਤੇ ਵੀਡੀਓ ਨੂੰ ਦੋਸਤਾਂ ਮਿੱਤਰਾਂ ਨਾਲ ਸ਼ੇਅਰ ਜ਼ਰੂਰ ਕਰਿਓ ਜੀ। ਤੇ ਕਰਦੇ ਹਾਂ ਡਿਟੇਲ ਬਾਰੇ ਗੱਲਬਾਤ। ਤੇ ਤਿੰਨ ਮਹੀਨਿਆਂ ਦੀ ਘੋੜੀ ਗੱਭਣ ਹੈ ਕੱਲਾਂ ਵਾਲੇ ਚੇਤਕ ਘੋੜੇ ਦੇ ਬੱਚੇ ਤੋਂ, ਤੇ ਉਨਾਹਠ ਪਲੱਸ ਹਾਈਟ ਦੱਸੀ ਆ ਮਾਲਕ ਵੀਰਾਂ ਨੇ, ਤੇ ਵਾਲ ਭੋਰੀਆਂ ਦੀ ਘੋੜੀ ਸਾਫ਼ ਹੈ ਜੀ, ਸਵਾਰੀ ਦੀ ਪਾਸ ਹੈ। ਤੇ ਜੇ ਕਿਸੇ ਮੇਰੇ ਵੀਰ ਭਰਾ ਨੇ ਪਹਿਲੀ ਵਾਰ ਰੱਖਣੀ ਆ, ਉਹਦੇ ਲਈ ਵੀ ਬਹੁਤ ਵਧੀਆ, ਕਿਉਂਕਿ ਘੋੜੀ ਸਾਊ ਸੀਲ ਵੀ ਪੂਰੀ ਆ ਤੇ ਬਾਕੀ ਕਿਸੇ ਵੀ ਤਰ੍ਹਾਂ ਦੀ ਕੋਈ ਕਮੀ ਪੇਸ਼ੀ ਨਹੀਂ ਹੈਗੀ। ਤੇ ਨੰਬਰ ਆਪਾਂ ਮਾਲਕ ਵੀਰਾਂ ਦਾ ਸਕਰੀਨ ਤੇ ਦੇਤਾ ਜੀ, ਬੇਝਿਜਕ ਹੋ ਕੇ ਸਾਰੀ ਗੱਲਬਾਤ ਕਰਕੇ ਪੁੱਛ ਸਕਦੇ ਹੋ। ਤੇ ਜਿਹੜਾ ਕੋਈ ਮੇਰਾ ਵੀਰ ਭਰਾ ਲੈਣ ਦਾ ਚਾਹਵਾਨ ਹੈਗਾ, ਉਹੀ ਫੋਨ ਲਾਇਓ, ਟਾਈਮ ਪਾਸ ਵਾਲਾ ਵੀਰ ਭਰਾ ਫੋਨ ਨਾ ਲਾਵੇ। ਤੇ ਨੰਬਰ ਸਕਰੀਨ ਤੇ ਹੈ ਜੀ, ਗੱਲਬਾਤ ਕਰ ਲਓ, ਪੇਜ ਨੂੰ ਫੋਲੋ ਜ਼ਰੂਰ ਕਰ ਲਿਓ। ਤੇ ਜਿੰਨੀ ਕੁ ਡਿਟੇਲ ਆਪਾਂ ਨੂੰ ਮਾਲਕ ਵੀਰਾਂ ਨੇ ਦੱਸੀ ਸੀ, ਤੁਹਾਡੇ ਨਾਲ ਸਾਂਝੀ ਕਰਤੀ। ਤੇ ਵੀਡੀਓ ਕਰਵਾਉਣ ਲਈ ਸੰਪਰਕ ਕਰ ਸਕਦੇ ਹੋ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ।